ਹਾਂਜੀ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਮੇਰੇ ਵੀਰ ਵੇਖ ਲਓ ਚੂਹਿਆਂ ਦਾ ਹਾਲ, ਜਿਹੜੇ ਮੇਰੇ ਵੀਰ ਮਹੀਨਾ ਡੇਢ ਜਾਂ ਦੋ ਮਹੀਨੇ ਗੱਡੀ ਖਿਲਾਰਦੇ ਆ ਤੇ ਆਹ ਹਾਲ ਵੇਖ ਲਓ। ਗੱਡੀ ਪਹਿਲਾਂ ਖਿਲਾਰਨ ਤੋਂ ਵੀਰੇ ਇਹਦਾ ਵੀਰੇ ਕੰਮ ਜ਼ਰੂਰ ਕਰਾ ਲਿਓ। ਆਹ ਹੁਣ ਵੀਰੇ ਚੂਹਿਆਂ ਨੇ ਸਾਰੀ ਰੂਈ ਜੀ ਇਕੱਠੀ ਕਰਕੇ ਤੇ ਇੱਥੇ ਵੀਰੇ ਗੱਡੀ ਦੇ ਥੱਲੇ ਜੰਗਾਲ ਵੀ ਪੈ ਗਿਆ, ਗੱਡੀ ਗਲਣ ਦਾ ਡਰ ਵੀ ਰਹਿੰਦਾ। ਤੇ ਮੇਰੇ ਵੀਰ ਇੱਥੇ ਜਾਲੀ ਲੱਗਦੀ ਆ, ਏਸੀ ਦੀ ਬਾਹਰਲੀ ਹਵਾ ਵੀਰੇ ਇੱਥੋਂ ਖਿੱਚਦਾ। ਇੱਥੇ ਮੇਰੇ ਵੀਰ ਜਾਲੀ ਜ਼ਰੂਰ ਲਵਾਓ, ਸਾਰਾ ਗੰਦ ਚੂਹੇ ਅੰਦਰਲੇ ਪਾਸੇ ਏਸੀ ਦੇ ਵਿੱਚ ਲੈ ਜਾਂਦੇ ਆ, ਜਿਹਦੀ ਵਜ੍ਹਾ ਨਾਲ ਵੀਰੇ ਬਲੋਰ ਦੇ ਵਿੱਚ ਸਾਰਾ ਗੰਦ ਆ ਜਾਂਦਾ। ਬਲੋਰ ਫੁੱਲ ਨਾ ਹੀ ਹਵਾ ਦਊਗਾ ਤੇ ਆਵਾਜ਼ ਦਊਗਾ। ਹਾਲੇ ਵੀਰੇ ਚਲੋ ਮੌਕੇ 'ਤੇ ਵੀਰਾਂ ਨੂੰ ਪਤਾ ਲੱਗ ਗਿਆ, ਕੋਈ ਸਰਵਿਸ ਕਰਵਾਉਣ ਆਏ, ਨਹੀਂ ਤਾਂ ਨੁਕਸਾਨ ਹੋਣ ਤੋਂ ਵੀਰੇ ਬਚ ਕੇ, ਕੋਈ ਬਾਹਲਾ ਨੁਕਸਾਨ ਨਹੀਂ ਹੋਇਆ। ਠੀਕ ਆ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਤੇ ਜੇ ਕਿਸੇ ਨੇ ਆਪਣੇ ਕੋਲ ਵੀਰ ਜੀ ਕੰਮ ਕਰਵਾਉਣਾ, ਥੱਲੇ ਨੰਬਰ ਦਿੱਤਾ ਵੀਰੇ, ਕਾਲ ਜ਼ਰੂਰ ਕਰ ਲਿਓ। ਤੇ ਵੀਰੇ ਪਹਿਲਾਂ ਕੰਮ ਜ਼ਿਆਦਾ ਸੀ, ਨਾ ਹੀ ਕੋਈ ਵੀਡੀਓ ਆ ਸਕੀ ਆ ਤੇ ਨਾ ਹੀ ਵੀਰੇ ਕਿਸੇ ਦਾ ਫੋਨ ਚੱਕ ਹੁੰਦਾ ਸੀ। ਵੀਰੇ ਹੁਣ ਫੋਨ ਚੱਕਾਂਗੇ, ਤੇ ਜੇ ਕਿਸੇ ਨੇ ਆਪਣੇ ਕੋਲ ਆਉਣਾ ਤੇ ਫੋਨ ਜ਼ਰੂਰ ਕਰ ਲਿਓ। ਧੰਨਵਾਦ ਜੀ ਮੇਰੇ ਵੀਰ ਜੀ, ਓਕੇ।